ਹੋਰ ਐਮ.ਐਲ.ਏ ਰਾਤ ਭੌਂਕੀ ਕੋਈ ਰਾਜਵਿੰਦਰ ਥਿਆਰਾ ਪਤਾ ਨਹੀਂ ਐਮ.ਐਲ.ਏ ਹੈ ਕਿ ਮੈਂ ਤਾਂ ਤੁਸੀਂ ਹੈਰਾਨ ਹੋਵੋਗੇ ਮੇਰੇ ਮੂਰੇ 92 93 ਬੰਦੂਆ ਮਜ਼ਦੂਰ ਬੈੰਦੇ ਨੇ ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ 3 ਸਾਲ ਹੋ ਗਏ ਨੇ ਕਿਉਂਕਿ ਸਵਾਏ ਹੱਥ ਕੜੇ ਕਰਨ ਤੋਂ ਵਿਧਾਨ ਸਭਾ 'ਚ ਗਾਲ੍ਹਾਂ ਕੱਢਣ ਤੋਂ ਇਹਨਾਂ ਦੀ ਕੋਈ ਕਰਤੂਤ ਨਹੀਂ ਆ ਅਸੀਂ ਪਛਾਣਦੇ ਹੀ ਨਹੀਂ ਇਹਨਾਂ ਨੂੰ 10 15 ਨੂੰ ਮੋਰ ਲਿਆ ਨੂੰ ਜਾਣਦੇ ਆ ਆ ਜਿਹੜਾ ਇੱਕ ਫਿਰਦਾ ਇੱਥੇ ਤਮਾਤਰ ਮੰਤਰੀ ਇਹਨੂੰ ਇਹੋ ਜਿਹਿਆਂ ਨੂੰ 3 4 ਨੂੰ ਜਾਣਦੇ ਦਸਾਂ ਨੂੰ ਬਾਕੀ ਜਾਣਦੇ ਨਹੀਂ ਕਿਸੇ ਨੂੰ ਕਿਉਂਕਿ ਦੀ ਤੈ ਕੱਖ ਨਹੀਂ ਪੰਜਾਬ ਲਈ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਯੋਪਾ ਲਾ ਕੇ ਡਿਬਰੂਗੜ ਦੀਆਂ ਜੇਲਾਂ ਚ ਭੇਜਤਾ ਇੱਕ ਬੰਦੂ ਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਸ ਮੁਕਾਬਲਿਆਂ 'ਚ ਮਾਰਤਾ ਗੋਲੀ ਮਾਰ ਕੇ ਇਦਾਂ ਲਾਗੋ ਇਦਾਂ ਪਟਿਆਲੇ ਦਾ ਇੱਕ ਐਨਆਰਆਈ ਆ ਕੈਨੇਡਾ ਦਾ ਮੁੰਡਾ ਆ 22 ਸਾਲ ਦਾ ਜਸਪ੍ਰੀਤ ਕੋਈ ਕਸੂਰ ਨਹੀਂ ਕੋਈ ਹਥਿਆਰ ਨਹੀਂ ਇਥੇ ਬੰਦੂਕ ਰੱਖ ਕੇ ਉਹਦੀ ਗੋਲੀ ਮਾਰ ਕੇ ਮਾਰਤਾ ਉਹੀ ਪੁਲਿਸ ਵਾਲੇ ਸ਼ਰਾਬ ਪੀ ਕੇ ਡੱਕੇ ਰਾਤ ਨੂੰ ਸ਼ਾਮੀ ਪਟਿਆਲੇ ਵਿੱਚ ਜਾ ਕੇ ਕਰਨਲ ਬਾਠ ਦੇ ਉਹਦੀ ਪੁੱਤਰ ਨੂੰ ਕੁੱਟਿਆ ਆਹ ਹੰਕਾਰ ਆ ਇਹਨਾਂ ਦਾ ਦੋ ਨੌਜਵਾਨ ਦਲਿਤ ਸੀਗੇ ਅਬੋਹਰ ਵਿੱਚ ਗੋਲੀ ਕਾਂਡ ਉਹਦੇ ਜਿਹੜਾ ਉੱਥੇ ਇੱਕ ਵਪਾਰੀ ਮਾਰਿਆ ਗਿਆ ਸੀਗਾ ਉਹਦੇ ਚ ਨਾਮਜ਼ਦ ਹੋਣਗੇ ਕ੍ਰਾਈਮਨਲ ਹੋਣਗੇ ਮੰਨ ਲਿਆ ਪਰ ਤੁਹਾਨੂੰ ਕਹਿੰਨੇ ਦਿੱਤਾ ਪੁਲਿਸ ਨੂੰ ਅਧਿਕਾਰ ਕੇ ਤੁਸੀਂ ਕਿਸੇ ਨੂੰ ਠੂਠੇ ਪੁਲਿਸ ਮੁਕਾਬਲੇ 'ਚ ਮਾਰਦੇ ਹੋ ਯਾਰੋ ਕਹਿੰਨੇ ਅਧਿਕਾਰ ਦਿੱਤਾ ਫਿਰ ਅਦਾਲਤਾਂ ਬੰਦ ਕਰ ਦਿਓ ਤੇ ਸਰਕਾਰੀ ਪ੍ਰਣਾਲੀ ਵਕੀਲਾਂ ਦੀ ਬੰਦ ਕਰ ਦਿਓ ਤੇ ਕੱਲੇ ਪੁਲਿਸ ਨੂੰ ਅਧਿਕਾਰ ਦੇ ਦਿਓ ਵੀ ਜਿਹਨੂੰ ਚਾਹ ਇਹੀ ਪੰਜਾਬ ਦੇ ਵਿੱਚ ਇਸ ਵੇਲੇ ਪੁਲਿਸ ਰਾਜ ਤੇ ਪੁਲਿਸ ਸਟੇਟ ਬਣਾਈ ਇਹਨਾਂ ਦਾ ਐਮਐਲਏ ਆਪਣਾ ਸੌਰੀ ਜਿਹੜਾ ਆ ਪਠਾਨ ਮਾਜਰਾ ਮੈਂ ਕੋਲ ਉਹਦੀ ਹਮਦਰਦੀ ਕਰਨ ਨਹੀਂ ਆਇਆ ਕਿਉਂਕਿ ਉਹ ਵੀ ਇੱਕੋ ਠੇਲੀ ਦੇ ਚੱਟੇ-ਵੱਟੇ ਸੀਗੇ ਪਰ ਜਦੋਂ ਉਹਨੂੰ ਲੱਗਿਆ ਕਿ ਸ਼ਾਇਦ ਵੀ ਹੜਾਂ ਦੇ ਵਿੱਚ ਤਾਂ ਬਹੁਤ ਬੁਰੀ ਹਾਲਤ ਹੋ ਗਈ ਲੋਕਾਂ ਦਾ ਖੜਿਆ ਨਾ ਕਿ ਉਹਨੇ ਆਣ ਕੇ ਕਿਹਾ ਜੇ ਲੋਕਾਂ ਦਾ ਹੁਣ ਨਾ ਖੜੇ ਲੋਕੀ ਚੁੱਤੀਆਂ ਮਾਰਨਗੇ ਉਹਨੇ ਉਹਨਾਂ ਦਾ ਦਿੱਲੀ ਆਉਣਾਂ ਦਾ ਖੁਲਾਸਾ ਕਰਤਾ ਕਿ ਸਾਡੀ ਪਾਰਟੀ ਦੇ ਤਾਂ ਪੱਲੇ ਹੀ ਕੱਖ ਨਹੀਂਗਾ ਸਾਡੇ ਮੰਤਰੀਆਂ ਦੇ ਤਾਂ ਚੌਕੀਦਾਰ ਵੀ ਨਹੀਂ ਬਦਲ ਸਕਦੇ ਔਰ ਸੱਚ ਆ ਗੱਲ ਇਹ ਜਦੋਂ ਉਹਨੇ ਖੁਲਾਸਾ ਕੀਤਾ ਦਿੱਲੀ ਆਣਾ ਦਾ ਕਿ ਕੇਜਰੀਵਾਲ ਤੇ ਸੋਡੀਆਂ ਚਲਾਰੇ ਸਰਕਾਰ ਨੂੰ ਨਾਲ ਹੀ ਫਲਾਪ ਕਰਦਾ ਪੱਚਾ ਨਾਲ ਹੀ ਤੇ ਨਾਲ ਹੀ ਪੁਲਿਸ ਡਗੜ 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 ਕਰਦੀ ਉਹਨੂੰ ਮਤਲਬ ਜਦ ਤੱਕ ਐਮਐਲਏ ਇਹਨਾਂ ਦਾ ਬੰਦੂਆ ਮਜ਼ਦੂਰ ਤੇ ਭੇਡ ਆ ਉਦੋਂ ਤੱਕ ਉਹ ਐਮਐਲਏ ਬਹੁਤ ਅੱਛਾ ਵਾ ਜਦੋਂ ਐਮਐਲਏ ਪੰਜਾਬ ਦੀ ਗੱਲ ਕਰੇ ਚੱਕ ਲੋ ਢਾ ਲੋ ਪਰਚਾ ਦੇ ਮੈਂ ਤੁਹਾਡੇ ਸਾਹਮਣੇ ਖੜਾ ਆਂ ਇਥੇ ਰੋਜ਼ ਆ ਇੱਕ ਢੱਕਣ ਜਾਂ ਇਥੇ ਨਾ ਰੱਖਿਆ ਚੂਹਾ ਮਾਸਟਰ ਜਾਂ ਉਹ ਰੋਜ਼ ਕੀ ਕਹਿੰਦਾ ਖੇਰੇ ਦੇ ਪਿਓ ਨੇ ਮੁੰਡੇ ਮਰਵਾਤੇ ਦੱਸੋ ਮੇਰੇ ਵੀਰੋ ਆ ਤੁਸੀਂ ਸਾਰੇ ਅਮਰੀਕ ਸਿੰਘ ਕਗਾਰਗੇ ਪੁਰਾਣੇ ਬੰਦੇ ਬੈਠੇ ਪਹਿਲਾਂ ਇੱਕ ਵਾਰੀ ਗਵਾਈ ਦਿਓ ਮੇਰੇ ਪਿਤਾ ਜੀ ਨੇ ਕੋ ਮੁੰਡਾ ਮਰਵਾਇਆ ਜਰਾ ਦੱਸੋ ਜੀ ਜਰਾ ਪੁਈ ਇੱਕ ਮੁੰਡਾ ਇੱਕ ਬੰਦਾ ਪਰਿਵਾਰ ਆ ਕੇ ਕਹਿੰਦੇ ਅਸੀਂ ਤਾਂ ਮਦਦ ਕਰਦੇ ਰਹੇ ਆ ਜਿਹੜੇ ਲੋਕੇ ਝੂਠੇ ਪੁਲਿਸ ਬੁਕਾ ਲਿਆ ਜਮਾਰੇ ਅਨੂਪ ਸਿੰਘ ਕਪੂਰਥਲੇਆਰਗਾ ਕਸੋ ਚਾਲ ਦਾ ਮੁੰਡਾ ਉੱਥੇ ਬੈਠੇ ਭੁਖਰਤਾਲ ਰੱਖੀ ਜੇਲਾਂ ਕਟੀਆਂ ਐਨਐਸ ਲਾਏ ਇਹਨੂੰ ਟੱਕਣ ਨੂੰ ਐਨੀ ਗੱਲ ਦੀ ਨਹੀਂ ਪਤਾ ਆਉਂਦੀ ਸਮਝ ਆਉਂਦੀ ਫਿਰ ਕਹੂਗਾ ਖੈਰਾ ਨਸ਼ੇ ਵੰਡਵਾਉਂਦਾ ਦੱਸੋ ਮੈਂ ਤੁਹਾਨੂੰ ਲੱਗਦਾ ਮੈਂ ਨਸ਼ੇ ਵੰਡਾਉਣ ਵਾਲਾ ਬੰਦਾ ਯਾਰ ਲੱਗਦਾ ਦੱਸੋ ਜਰਾ ਬੋਲਿਓ ਜਰਾ ਕਹੀ ਜਾਂਦਾ ਨਸ਼ੇ ਵੰਡਾਉਂਦਾ ਝੂਠੋ ਹੀ ਝੂਠ ਯਾਰ ਲੱਖ ਲਾਨਤ ਯਾਰ ਤੇਰੇ ਕਿ ਤੈਉ ਆਪਣੇ ਬੂਤ ਤੋਂ ਨਹੀਂ ਕਦੀ ਜਿੱਤਿਆ ਆਪਣੇ ਬੂਤ ਤੋਂ ਵੀ ਨਹੀਂ ਕਦੀ ਜਿੱਤਿਆ ਅੱਛਾ ਹੁਣ ਕੀ ਕਰਦਾ ਉਹਨੂੰ ਪਤਾ ਕਿ ਲੋਕੀ ਮਗਰ ਚੜ ਸਕਦੇ ਨੇ ਚਾਰ ਥਾਣੇਦਾਰ ਇਕੱਠੇ ਕਰ ਦੂ ਚਾਰੇ ਚਾਰ ਪੁਲਿਸ ਵਾਲਿਆਂ ਦੀਆਂ ਥਾਣੇਦਾਰਾਂ ਦੀਆਂ ਗੱਡੀਆਂ ਵਿੱਚ ਆਪਣੀ ਗੱਡੀ ਵਾਰ ਕੇ ਤੇ ਬੰਨ ਤੇ ਐਂ ਕਦੀ ਐਂ ਚਲੇਗਾ ਕਦੀ ਐਂ ਚਲੇ ਕਿ ਕਦੀ ਕਿਸ਼ਤੀ 'ਚ ਬਹਿ ਗਏ ਕਦੀ ਰੀਲ ਬਣਾਤੀ ਕਿਉਂ ਉਹਨੂੰ ਡਰ ਲੱਗਦਾ ਤੁਹਾਡੇ ਤੋਂ ਇਹਦੇ ਬਾਰੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਇਹਦਾ ਪਿਓ ਵੀ ਇਦਾਂ ਹੀ ਮੂਰਖਤਾਈ ਕਰਦਾ ਨਫ਼ਰਤ ਦੀਆਂ ਗੱਲਾਂ ਕਰਦਾ ਕਰਾ ਤਾਂ ਦਿਮਾਗ ਖਰਾਬ ਕਰਾ ਕੇ ਬਹਿ ਗਿਆ ਤੇ ਮੈਂ ਸੋਚਿਆ ਸੀ ਚਲੋ ਮੁੰਡਾ ਕੋਈ ਸਿਆਣਾ ਹੋਊਗਾ ਪਰ ਮੁੰਡਾ ਆਪਣੇ ਪਿਓ ਦਾ ਵੀ ਪਿਓ ਨਿਕਲਿਆ ਸ਼ਦਾਈ ਔਰ ਇਦਾਂ ਹੀ ਇਹਦਾ ਜਿੱਦਾਂ ਉਹ ਬਿਮਾਰ ਹੋ ਗਿਆ ਇਦਾਂ ਹੀ ਬਿਮਾਰ ਕਰ ਲੈਣਾ ਉਹਨੂੰ ਮੈਂ ਕਹੂੰਗਾ ਨਸੀਹਤ ਦਊਂਗਾ ਕਿ ਥੋੜਾ ਨਾ ਔਕਾਤ ਚ ਰਹਿਦਾ ਹੁੰਦਾ ਵਾ ਸਮਾਂ ਬਹੁਤ ਬਲਵਾਨ ਆ ਜਿਸ ਦਿਨ ਸਮਾਂ ਬਦਲਿਆ ਨਾ ਤਾਹੂੰ ਆਹੇ ਹੀ ਪੁਲਿਸ ਵਾਲੇ ਜਿਹੜੇ ਤੇਰੇ ਨਾਲ ਫਿਰਦੇ ਇਹਨਾਂ ਨੇ ਚੱਕ ਕੇ ਢਾ ਕੇ ਅੰਦਰ ਦੇਦਾ ਅੰਦਰ ਤੂੰ ਸੋ ਆਪਣੀ ਔਕਾਤ ਚ ਰਹੁ ਅਗਲੀ ਗੱਲ ਜਿਹੜੀ ਖੜਾ ਨੇ ਜਿਦਾਂ ਇੱਥੇ ਬਲਵਿੰਦਰ ਨੇ ਕਿਹਾ ਕਿੱਥੇ ਬਲਵਿੰਦਰ ਸਿੰਘ ਬੈਠਾ ਹਾਂ ਬੈਠਾ ਇਹ ਕੋਈ ਹੜ੍ਹ ਨਹੀਂ ਨਾ ਜਿਹੜੇ ਇਹ ਕੋਈ ਕੁਦਰਤੀ ਆਫਤ ਨਹੀਂਗੀ ਭਗਵੰਤ ਮਾਨ ਆਪ ਹੀ ਜਦੋਂ ਵਿਰੋਧੀ ਧਿਰ ਵਿੱਚ ਸੀਗਾ ਕਹਿੰਦਾ ਸੀ ਜੀ ਆਹ ਝੂਠ ਬੋਲਦੇ ਜੀ ਆ ਲੀਡਰ ਇਹ ਤਾਂ ਕੁਦਰਤੀ ਆਫਤ ਹੈ ਹੀ ਨਹੀਂਗੀ ਤੇ ਹੁਣ ਆਣ ਕੇ ਕਹਿੰਦਾ ਜੀ ਇਹ ਤਾਂ ਕੁਦਰਤੀ ਆਫਤ ਹੈ ਹਲੇ ਤੱਕ ਉਹਨੇ ਕੋਈ ਤੁਹਾਡਾ ਡੈਮੇਜ ਅਸੈਸਮੈਂਟ ਨਹੀਂ ਕੀਤਾ ਹਲੇ ਤੱਕ ਪੰਜਾਬ ਸਰਕਾਰ ਦੇ ਕੋਈ ਖੰਡੜਾ ਤਿਆਰ ਨਹੀਂਗਾ ਕਿ ਕਿੰਨਾ ਪਾਣੀ ਆਇਆ ਕਿੰਨੇ ਜ਼ਿਲ੍ਹਿਆਂ 'ਚ ਆਇਆ ਕਿੰਨੇ ਬੰਦੇ ਮਰ ਗਏ ਕਿੰਨੇ ਪਸ਼ੂ ਮਰ ਗਏ ਕਿੰਨੇ ਲੱਖ ਏਕੜ ਜ਼ਮੀਨ ਖਰਾਬ ਹੈ ਕੋਈ ਖੰਡੜਾ ਤਿਆਰ ਨਹੀਂਗਾ ਕਿਉਂਕਿ दारू ਤੋਂ ਵੇਲ ਹੋਵੇ ਤਾਂ ਖੰਡੜਾ ਤਿਆਰ ਕਰੇ 24 ਘੰਟੇ ਦਾ ਸ਼ਰਾਬੀ ਆ 24 ਘੰਟੇ ਅੱਛਾ ਇਹ ਜਿਹੜਾ ਹੜ ਕਿਉਂ ਆਇਆ ਵਾ ਸਾਡੇ ਬੰਦੇ ਵੀ ਜਾਣਗੇ ਹੁਣ ਕਿ ਜਿਹੜੇ ਸਾਡੇ ਉੱਤੇ ਡੈਮ ਆ ਪਾਖੜਾ ਪੋਂਗ ਥੀਨ ਜਿਹੜਾ ਟੋਟਲ ਡੈਮ ਡੈਮ ਬਣਦੇ ਨੇ ਆਪਾਂ ਨੂੰ ਬਚਾਉਣ ਲਈ ਤੇ ਉਲਟਾ ਮਾਰ ਰਹੇ ਨੇ ਸਾਨੂੰ ਜਿਹੜੇ ਡੈਮਾਂ ਵਿੱਚ ਜਿਵੇਂ ਪਾਖੜਾ ਦਾ ਲੈਵਲ 1600 ਕੁਛ ਫੁੱਟ ਆ ਤੇ ਪਤਾ ਹੁੰਦਾ ਹਰ ਬੰਦੇ ਸਾਡੇ ਬੰਦੇ ਨੂੰ ਵੀ ਇਹਦਾ ਲੈਵਲ ਬਰਸਾਤ ਤੋਂ ਪਹਿਲਾਂ ਘਟਾ ਕੇ ਰੱਖਣਾ ਵਾ ਇਹਨਾਂ ਨੇ ਪੂਰਾ ਡੱਕ ਕੇ ਰੱਖਿਆ ਉੱਤੇ ਜਾਣ ਕੇ ਇਹ ਕਿ ਸ਼ਰਾਰਤ ਬੀਜੇਪੀ ਦੀ ਕੇਂਦਰ ਸਰਕਾਰ ਦੀ ਆਉਂਦੀ ਆ ਕਿਉਂਕਿ ਤੁਸੀਂ ਮੱਥਾ ਲਾਉਨੇ ਹੋ ਦਿੱਲੀ ਦੇ ਨਾਲ ਆਪਾਂ ਸਾਰੇ ਉਥੇ ਜਾ ਕੇ ਧਰਨਾ ਜਦੋਂ ਲਾਉਨੇ ਉਹਨਾਂ ਦੀ ਚੀਕ ਨਿਕਲਦੀ ਆ ਉਹਨਾਂ ਨੇ ਕਿਹਾ ਚੰਗਾ ਏਦਾਂ ਤਾਂ ਅਸੀਂ ਇਹਨਾਂ ਨੂੰ ਕੁੱਟ ਨਹੀਂ ਸਕਦੇ ਪੁਲਿਸ ਵੀ ਮਾਰ ਕੇ ਦੇਖ ਲਈ ਝੂਠੇ ਪੁਲਿਸ ਮੁਕਾਬਲੇ ਵੀ ਕਰ ਲਏ ਇਹਨਾਂ ਨੂੰ ਆਰਥਿਕ ਤੌਰ ਤੇ ਤਬਾਹ ਕਰਕੇ ਦੇਖੀਏ ਆਪਾਂ ਇਹ ਆਪਾਂ ਨੂੰ ਆਰਥਿਕ ਤੌਰ ਤੇ ਸਾਡੇ ਖੋਹਦ ਤੇ ਤੇ ਸਾਡੀ ਰੋਜ਼ੀ ਰੋਟੀ ਤੇ ਹਮਲਾ ਬੀਜੇਪੀ ਦੀ ਸਰਕਾਰ ਨੇ ਪ੍ਰਾਈਮ ਮਿਨਿਸਟਰ ਅਫਗਾਨਿਸਤਾਨ ਵਿੱਚ ਆਏ ਪੁਚਾਲ ਦੀ ਤਾਂ ਗੱਲ ਕਰ ਰਿਹਾ ਵਾ ਪਰ ਪੰਜਾਬ ਦੇ ਵਿੱਚ ਆਏ ਇਸ ਸਦੀ ਤੇ ਮਗਰਲੀ ਅੱਧੀ ਸਦੀ ਦੇ ਸਭ ਤੋਂ ਵੱਡੇ ਭਿਆਨਕ ਹੜਾਂ ਦੀ ਗੱਲ ਨਹੀਂ ਕਰ ਰਿਹਾ ਇੱਕ ਟਵੀਟ ਵੀ ਨਹੀਂ ਕੀਤਾ ਨੈਸ਼ਨਲ ਮੀਡੀਆ ਇੱਕ ਸ਼ਬਦ ਨਹੀਂ ਬੋਲਿਆ ਜਿਹੜਾ ਰੋਜ਼ ਕਰਦਾ ਬ੍ਰੇਕਿੰਗ ਬ੍ਰੇਕਿੰਗ ਆ ਫੜ ਲਿਆ ਉਹ ਫੜ ਲਿਆ ਸਾਰੇ ਚੁੱਪ ਨੇ ਅੱਛਾ ਆ ਜਿਹੜਾ ਆਪਣਾ ਹੈਗਾ ਬੇਕੂ ਆਦਮੀ ਭਗਵੰਤ ਇਹਦੇ ਪੱਲੇ ਦਾ ਕੁਝ ਹੈ ਨਹੀਂਗਾ ਜਦੋਂ ਆਇਆ ਪਹਿਲਾਂ ਤਾਂ ਤਾਮਿਲਨਾਡੂ ਫਿਰਦਾ ਰਿਹਾ ਜਦੋਂ ਇੱਥੇ ਲੁੱਕੀ ਰੋਡ ਰੇ ਸੀਗੇ ਹੈਲੀਕਾਪਟਰ ਲਾ ਕੇ ਤੇ ਇੱਥੇ ਪਹੁੰਚ ਗਿਆ ਖਰੇ ਗੁਰਦਾਸਪੁਰ ਸਾਈਡ ਤੇ ਇਹ ਹੈਲੀਕਾਪਟਰ ਮੇਰਾ ਥੋੜਾ ਆ ਇਹ ਤਾਂ ਕੁ ਵੱਡਾ ਹੀ ਆ ਰੱਜਿਆ ਸੀ ਉਦੋਂ ਮੈਂ ਕਿਤੇ ਮੈਂ ਤੁਹਾਨੂੰ ਜੇ ਚੱਲਿਆਂ ਆਂ ਵਾ ਬੇਵਕੂਫਾ ਇੱਕ ਹੈਲੀਕਾਪਟਰ ਨਾਲ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ ਕੀ ਪੰਜਾਬ ਸਰਕਾਰ ਦਾ ਚੰਡੀਗੜ੍ਹ ਦੇ ਸੈਕਟਰੀਰੀਟੇ ਤੋਂ ਬਹਿ ਕੇ ਨੀਤੀ ਬਣਾਉਣਾ ਕੰਮ ਹੈ ਕਿ ਇਦਾਂ ਆ ਇਹਨਾਂ ਦੇ ਤੌੜੇ ਚੱਕਦੇ ਫਿਰਦੇ ਨੇ ਆ ਹਰਜੋਤ ਬੈਂਸ ਅਰਗੇ ਮਨਿਸਟਰ ਪਖੰਡੀ ਕੋਈ ਪਜਾਮਾ ਟੱਕ ਕੇ ਚੱਕ ਕੇ ਤੁਰੇ ਫਿਰਦਾ ਜੇ ਮੰਤਰੀਆਂ ਨੇ ਵੀ ਇਹੀ ਕੰਮ ਕਰਨਾ ਜਿਹੜਾ ਇੱਕ ਸਾਦਾ ਕਿਸਾਨ ਕਰਦਾ ਤੇ ਫਿਰ ਸਰਕਾਰ ਛੱਡੋ ਤੁਸੀਂ ਵੀ ਕਦਰ ਨਹੀਂ ਬੈਠੇ ਉੱਥੇ ਤੁਹਾਡਾ ਕੰਮ ਹੈ ਪਾਲਿਸੀ ਬਣਾਉਣਾ ਕਿ ਅਸੀਂ ਕਿੰਨਾ ਮੁਆਵਜ਼ਾ ਦੇਣਾ ਵਾ ਕਿੰਨੀ ਅਸੈਸਮੈਂਟ ਕਰਾਉਣੀ ਆ ਕਿਵੇਂ ਮਸ਼ੀਨਾਂ ਦਾ ਮਸ਼ੀਨੀ ਵੇਚ ਕੇ ਸਾਰੇ ਜਿਹੜੇ ਵੱਢ ਨੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਬੰਨਣਾ ਵਾ ਡੱਕਾ ਲਾਉਣਾ ਆ ਆਪਣੇ ਲਾਗੇ ਬੰਨ ਟੁੱਟਣ ਦੀ 88 ਟੁੱਟਿਆ ਸੀਗਾ ਮਨਸੂਰਵਾਲ ਬੇਟੇ ਟਿਲਵਾ ਕੌਣ ਕੰਮ ਕਰ ਰਿਹਾ ਉੱਥੇ ਆਪਣੇ ਨਿਆਣੇ ਕੰਮ ਕਰ ਰਹੇ ਨੇ ਲੋਕੀ ਬੱਚੇ ਕਿੱਥੇ ਆ ਸਰਕਾਰ ਕਿੱਥੇ ਤੁਹਾਡੀਆਂ ਜੀਸੀਬੀ ਕਿੱਥੇ ਤੁਹਾਡੀਆਂ ਮਸ਼ੀਨਾ ਕਿੱਥੇ ਤੁਹਾਡਾ ਅਮਲਾ ਕਿੱਥੇ ਤੁਹਾਡਾ ਡਰੇਨੇਜ ਕਿੱਥੇ ਤੁਹਾਡਾ ਇਰੀਗੇਸ਼ਨ ਡਿਪਾਰਟਮੈਂਟ ਹੈ ਹੀ ਨਹੀਂਗਾ ਪੁੱਛ ਨਹੀਂ ਕੀਤਾ ਦੰਦ ਕੱਢ ਕੇ ਦਿਖਾਤੇ ਤੇ ਕੱਲ ਪਰਸੋਂ ਇੱਕ ਔਰਤ ਨੇ ਗੱਲ ਲਾ ਕੇ ਬਹੁਤ ਮਨ ਨੂੰ ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਕਾਮ ਆ ਜੇ ਤੂੰ ਇੱਡਾ ਨਹੀਂ ਹੱਥਾਂ ਵਾ ਤੇ ਵਿਦੇਸ਼ ਦੀ ਵਾਪਸੇ ਜਾ ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ ਜੂਧਿਆਨੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ ਉਹ ਰੋਂਦਾ ਵੀ ਤਾਂ ਉਹਦੀ दारू ਮੁੱਕਦੀ ਹੋਣੀ ਆ ਕਿ ਪੈਗੇ ਇੱਕ ਹੋਰ ਦਿਓ ਮੈਨੂੰ ਰੋਂਦਾ ਬੜਾ ਆ ਰਿਹਾ ਵਾ ਉਹ ਪਖੰਡ ਕੀਤਾ ਉਹਨੇ ਤੁਹਾਨੂੰ ਮੈਂ ਥੋੜਾ ਜਿਹਾ ਹਿਸਾਬ ਹੀ ਦੇਣਾ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾ ਵਾਂਗੂ ਮੈਂ ਤਾਂ ਤਾਂ ਤੋਂ ਉਹ ਸਾਰੇ ਥੋੜਾ ਜਿਹੇ ਚ ਆਪਣਾ ਚੱਲਦਾ ਚਾਹੀਦਾ ਇਕੱਠ ਹੋਇਆ ਹੋਇਆ ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜੱਫੀ ਪਾਉਂਦਾ ਸੀ ਤਾਂ ਐ ਕਰਕੇ ਅਗਲੇ ਨੇ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ ਉਹਦੇ ਬੋਕਰ ਦਾ ਪੱਟਾ ਪਾਇਆ ਲਖਾਰਤਾ ਲੋਕਾਂ ਨੇ ਅੱਛਾ ਫੈਸ਼ਨ ਕਰਕੇ ਆਈ ਸੀ ਫੈਸ਼ਨ ਆਪਣੀਆਂ ਧੀਆਂ ਤਾਂ ਬੈਠੀਆਂ ਆ ਬੈਠੀ ਬੀਬੀ ਉਹ ਦੇਖੋ ਸਾਹਮਣੇ ਇਹ ਤਾਂ ਲੱਗਦੀ ਹੜਪੀੜਤ ਆ ਜਿਹੜੀ ਮੁਰੇ ਬੈਠੀ ਆ ਇਹ ਤਾਂ ਲੱਗਦੀ ਆ ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ ਪਿੱਛੇ ਕਲਿੱਪ ਲਾ ਕੇ ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ ਮੈਂ ਹੜਪੀ ਡੁੱਥਾ ਮੈਂ ਬਿਲਕੁਲ ਬਸੂ ਕੀ ਸਾਡੀ ਯਾਰੂ ਆਪਾਂ ਨੂੰ ਜੋਕਰ ਸਮਝਦੇ ਨੇ ਇਹ ਅਗਲੇ ਦਿਨ ਹੀ ਫੜੇਗੇ ਅੱਛਾ ਐਡਾ ਇਹ ਆ ਧਾਰੂ ਪਾਰਟੀ ਕੀ ਚੀਜ਼ ਐ ਡਰਾਮਿਆਂ ਦੀ ਪਾਰਟੀ ਐ ਅਗਲੇ ਦਿਨ ਫੜਿਆ ਗਿਆ ਫੇਰ ਦੂਜੀ ਵਾਰੀ ਇਕੱਲਾ ਹੀ ਬੈਠਾ ਰੋਟੀ ਸੜਕ ਦੇ ਵਿੱਚ ਰੱਖ ਕੇ ਇੱਥੇ ਇਕੱਲਾ ਹੀ ਝੌਂਗੜੀ ਮਾਰ ਕੇ ਬਾਕੀ ਸਾਰੇ ਬੰਦੇ ਖੜੇ ਸਿਕਿਉਰਿਟੀ ਵਾਲੇ 200 ਬੰਦਾ ਅੱਛਾ ਤੈਨੂੰ ਇਕੱਲੇ ਨੂੰ ਭੁੱਖ ਲੱਗ ਗਈ ਸੀ ਕਿਹੜਾ ਬਾਕੀ ਬੰਦਾ ਉਹ ਕਿੱਥੇ ਲੰਗਰ ਆਪਾਂ ਜਦੋਂ ਜਾਣਦੇ ਆਪਾਂ ਲੰਗਰ ਛਕਦੇ ਆਪਾਂ ਪੰਗਤ 'ਚ ਬਹਿ ਕੇ ਛਕਦੇ ਆਂ ਪੰਗਰ ਚੱਲਦਾ ਹੁੰਦਾ ਅਸੀਂ ਪੰਗਰ ਚ ਬੈਠੇ ਆ ਇਕੱਲਾ ਚੌਂਗੜੀ ਮਾਰ ਕੇ ਅੱਛਾ ਜਦੋਂ ਦੇਖਿਆ ਫੋਟੋਆਂ ਹੋ ਗਈਆਂ ਉਹ ਰੋਟੀ ਚੱਕ ਕੇ ਪਰੇ ਲੈ ਗਈ ਇਹ ਵੀ ਵੀਡੀਓ ਆ ਗਈ ਹੈ ਦੱਸੋ ਹੁਣ ਕੀ ਕਰਾਂ ਅੱਛਾ ਇੱਕ ਥਾਂ ਚਲੇ ਗਿਆ ਗੱਡੀ ਚੋਂ ਬਾਹਰ ਨਿਕਲ ਕੇ ਐ ਮੈਂ ਆ ਗਿਆ ਮੈਂ ਆ ਗਿਆ ਉਹ ਲੋਕੀ ਖੜੇ ਸੀ ਜਿਹੜੇ ਵਿਚਾਰੇ ਉਹ ਕਹਿੰਦੇ ਉਹ ਬਹਿ ਜਾ ਉਹ ਅੰਦਰ ਉਹ ਮਾਨਾ ਬਹਿ ਜਾ ਅੰਦਰ ਉਹ ਪਿੱਛੇ ਲੰਗਰ ਨਹੀਂ ਪਹੁੰਚਣ ਦਾ ਗਰੀਬਾਂ ਦੇ ਕੋਲ ਉਹ ਜਦੋਂ ਬੈਠਾ ਉਹਨਾਂ ਨੇ ਚਿੱਕਾ ਮਾਰੀਆਂ ਓਹ ਕੀ ਆਇਓ ਕੀ ਆ ਜਿਹੜੇ ਕਹਿੰਦੇ ਸੀ ਆਮ ਜੇ ਬੰਦੇ ਆ ਜੀ ਹਜ਼ਾਰ ਗਨਮੈ ਨੇ ਮੇਰੇ ਵੀਰੋ ਗੱਡੀਆਂ ਪਤਾ ਨਹੀਂ ਕਿੰਨੀਆਂ ਚੱਕੀ ਫਿਰਦਾ ਵਾ ਅਮਲਾ ਕਿੰਨਾ ਚੱਕੀ ਫਿਰਦਾ ਵਾ ਇਸ ਲਈ ਮੈਂ ਤਾਂ ਤੁਹਾਨੂੰ ਸਿਰਫ ਔਰ ਜਿਹੜਾ ਮੈਂ ਗੱਲ ਵਿੱਚ ਛੱਡਤੀ ਸੀ ਮੇਰੇ ਤੇ ਪਰਚੇ ਕਿਉਂ ਦਰਜ ਹੁੰਦੇ ਨੇ ਇਸੇ ਲਈ ਦਰਜ ਹੁੰਦੇ ਨੇ ਕਿ ਮੈਂ ਆਪਣੀ ਸਟੇਟ ਲਈ ਖੜਦਾ ਆਪਣੇ ਲੋਕਾਂ ਲਈ ਖੜਦਾ ਵਾਂ ਕਿਸਾਨਾਂ ਲਈ ਖੜਦਾ ਤੁਹਾਨੂੰ ਲੱਗਦਾ ਜਿਹੜੇ ਦੇ ਮੈਂ ਐਨਡੀਪੀਐਸ ਦਾ ਪਰਚਾ ਜਿਹਦੇ ਚ ਮੈਨੂੰ 5 ਮਹੀਨੇ ਜੇਲ੍ਹ ਰੱਖਿਆ ਤੁਹਾਨੂੰ ਲੱਗਦਾ ਮੈਂ ਨਸ਼ੇ ਦਾ ਸੁਦੱਗ ਰਿਆ ਨੋ ਸਾਲ ਪੁਰਾਣਾ ਮੁਕਦਮਾ ਜਿਹਦੇ ਭਗਵੰਤ ਮਾਨ ਆਪ ਗਵਾਹੀ ਦਿੰਦਾ ਮੇਰੇ ਹੱਕ 'ਚ ਇਹ ਖੇਰਾ ਬੇਗੁਨਾਮ ਹੈ ਪਾਰਲੀਮੈਂਟ ਚ ਚੱਕੂਗਾ ਗੱਲ ਉਸੇ ਚ ਫੜ ਕੇ ਰੈਸੀ ਹੁਣ ਵੀ ਲੱਗੇ ਹੋਏ ਨੇ ਹਲੇ ਹਟਦੇ ਨਹੀਂ ਇਹ ਪੰਜਾਂ ਪੰਜ ਮੁਕਦਮੇ ਕਰਕੇ ਦੋ ਵਾਰੀ ਜੇਲ੍ਹ ਚ ਰੱਖ ਕੇ ਹਲੇ ਹਟਦੇ ਨਹੀਂਗੇ ਹਲੇ ਕਹਿੰਦੇ ਖੇਰੇ ਨੂੰ ਹੋਰ ਚੱਕੋ ਇਹਨਾਂ ਦੀ ਦਿੱਲੀ ਟੀਮਾਂ ਬੈਠੀਆਂ ਆ ਜਿਹੜੇ ਕੇਜਰੀਵਾਲ ਤੇ ਸੋਡੀਆਂ ਸੋਸੋਡੀਆਂ ਦੀਆਂ ਚੱਕੋ ਉਹਨੂੰ ਕਿਸੇ ਤਰੀਕੇ ਬਣਾਓ ਉਹਦੀ ਆਵਾਜ਼ ਬੰਦ ਕਰੋ ਆਵਾਜ਼ ਬੰਦ ਕਰਾਉਣ ਦੇ ਮਨਸੂਬੇ ਨੇ ਮੇਰੇ ਆ ਜਿਹੜਾ ਟੱਕਣਾ ਹੈ ਸਮਝਦਾ ਮੇਰੇ ਕੰਮ ਹੁੰਦੇ ਆ ਪੁਲਿਸ ਮੇਰੇ ਆਖੇ ਲੱਗਦੀ ਆ ਇਹ ਖੈਰੇ ਦੇ ਵਿਰੋਧ ਕਰਕੇ ਤੇਰਾ ਮੁੱਲ ਆ ਮਾੜਿਆ ਜਿੱਦਣ ਖੈਰਾ ਮਾੜਿਆ ਠੱਡਾ ਹੋ ਗਿਆ ਤੈਨੂੰ ਮੋਕਰਾਂ ਨੇ ਮਾਰ ਕੇ ਠੁੱਡਾ ਤੇ ਤੇਰੀ ਔਕਾਤ ਦਿਖਾ ਦੇਣੀ ਆ ਇਸ ਕਰਕੇ ਚਿੰਦੀ ਚੋਰੋ ਬਣ ਜੋ ਬੰਦੇ ਸਮਾਂ ਹੈਗਾ ਲੋਕਾਂ ਨਾਲ ਪੰਗੇ ਮਤ ਲਵੋ ਖਾਦਾ ਕੀ ਇਹ ਵੀ ਕਿਸੇ ਭਾਵਾਂ ਆਪਣੇ ਐਨ ਆਰ ਆਈ ਆ ਸਾਧੂ ਸੰਤਾਂ ਦਾ ਹੋਣਾ ਇਹਨਾਂ ਦੇ ਪੱਲੇ ਕੀ ਆ ਉੱਥੇ ਇਡਾ ਵੱਡਾ ਟਰੱਕ ਆਦਾ ਕਿੱਥੋਂ ਭੇਜ ਸਕਦਾ ਜੀ ਸੋ ਚਲੋ ਮੇਰੇ ਵੀਰੋ ਮੈਂ ਤੁਹਾਨੂੰ ਸਿਰਫ ਇਹ ਕਹਿਣਾ ਆ ਜਿੱਤ ਹਾਰ ਵਿੱਚੋਂ ਕੋਈ ਅੱਗੇ ਕੋਈ ਜੁਰਤ ਰੱਖੇਗਾ ਬੋਲੇਗਾ ਅਸੀਂ ਤਾਲਾ ਲਾ ਦੇਾਂਗੇ ਅਸੀਂ ਪਰਚਾ ਦਰਜ ਕਰ ਦੇਾਂਗੇ ਅਸੀਂ ਜੇਲ੍ਹ ਸੁੱਟ ਦੇਾਂਗੇ ਅਸੀਂ ਪਠਾਨ ਮਾਜਰੇ ਵਾਂਗੂ ਬਲਾਤਕਾਰ ਬਣਾ ਦੇਾਂਗੇ ਇਨਕਾਊਂਟਰ ਬਣਾ ਦੇਾਂਗੇ ਇਹ ਹੁਣ ਤੁਹਾਡਾ ਤੇ ਆਪਣਾ ਇਮਤਿਹਾਨ ਆ ਕਿ ਅਸੀਂ ਇਹਨਾਂ ਦੇ ਮੋਹਰੇ ਖੜਨਾ ਵਾਂ ਕਿ ਝੁਕਣਾ ਵਾਂ ਇਸ ਲਈ ਮੇਰੇ ਵੀਰੋ ਆਪਾਂ ਖੜਨਾ ਆਇਆ ਇੱਥੇ ਤੁਸੀਂ ਸਾਰੇ ਅੱਜ ਨੇ ਕਿਰਤ ਕਰਨ ਵਾਲੇ ਬੰਦੇ ਬੈਠੇ ਹੋ ਮੈਂ ਤਾਂ ਚਲੋ ਫਿਰ ਵੀ ਹੱਥੀ ਨਹੀਂ ਕੰਮ ਕਰਦਾ ਪਰ ਮੈਂ ਤੁਹਾਡੀ ਆਵਾਜ਼ ਆ ਤੁਸੀਂ ਮੈਨੂੰ ਐਮਐਲਏ ਚੋਣ ਮੈਨੂੰ ਤੁਹਾਡੇ ਕਰਕੇ ਮਾਣ ਆ ਜੇ ਮੇਰੀ ਪਛਾਣ ਆ ਉਹ ਤੁਹਾਡੇ ਕਰਕੇ ਆ ਮੈਂ ਪੁਲਤਥ ਦਾ ਦੇਣ ਤੱਕ ਕਦੀ ਵੀ ਨਹੀਂ ਦੇ ਸਕਦਾ ਸਾਡਾ ਪਰਿਵਾਰ ਹੀ ਨਹੀਂ ਕਦੀ ਦੇ ਸਕਦਾ ਇਸ ਕਰਕੇ ਅੱਜ ਆਪਾਂ ਇੱਥੇ ਫੈਸਲਾ ਲੈਣਾ ਕਮੇਟੀ ਨੇ ਲੈਣਾ ਮੈਂ ਨਹੀਂ ਲੈਣਾ ਜੋ ਫੈਸਲਾ ਤੁਸੀਂ ਲਵੋਗੇ ਸੜਕ ਰੋਖਣੀ ਆ ਤਾਲਾ ਤੋੜਨਾ ਵਾ ਹੋਰ ਕਿਤੇ ਜਾਣਾ ਵਾ ਮੈਂ ਤੁਹਾਡੇ ਨਾਲ ਆ ਮੈਨੂੰ ਪਾਵਾ ਜਿੱਥੇ ਮਰਜ਼ੀ ਲੈ ਚਲੋ ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੋਂ ਨਾਰੇ ਲਾਓ ਜਰਾ ਇਹਨਾਂ ਨੂੰ ਪਤਾ ਲੱਗੇ ਆ ਜਿਹੜਾ ਫਰਾਡ ਸਿਸਟਮ ਹੈ ਤਾੜੀ ਮਾਰੋ ਕਰੀ ਜੋਰ ਦੀ ਜੇ ਮੇਰੀਆਂ ਚੰਗੀਆਂ ਗੱਲਾਂ ਲੱਗੀਆਂ ਹੋਰ ਤਾੜੀ ਮਾਰੋ ਇੱਕ ਵਾਰ ਜੇ ਟੱਕਣ ਪਾਰਟੀ ਦੇ ਖਿਲਾਫ ਤੁਹਾਡਾ ਰੋਸ ਹੈ ਹੋਰ ਤਾੜੀ ਮਾਰੋ ਇੱਕ ਵਾਰ ਵਾਹ ਵਾਹ ਪੰਜਾਬ ਸਰਕਾਰ ਜੰਮਾਹ ਪੰਜਾਬ ਸਰਕਾਰ ਜੰਮਾਹ ਬਦਮਾਸ਼ ਅੱਲਾਹ ਅਕਬਰ ਸਿੰਦੀ ਚੋਰਾਂ ਦੀ ਸਰਕਾਰ ਅੱਲਾਹ ਅਕਬਰ ਹੋ ਗਈ ਤਸल्ली ਸਿੰਦੀ ਚੋਰਾਂ ਦੀ ਕਿ ਨਹੀਂ ਪਰਚਾ ਵੀ ਦਰਜ ਕਰਾਉਣਾ ਹੈ ਅੱਛਾ ਕੱਲ ਤੋਂ ਹੁਣ ਬਚਾ ਲੈਣਗੇ ਸਾਲਕ ਸਾਲ ਬਚਾ ਲੈਣਗੇ ਇੱਥੇ ਤੁਹਾਡੀ ਕਚਹਿਰੀ 'ਚ ਖੇੜਾ ਬੋਲ ਕੇ ਗਿਆ ਇੱਥੇ ਕਚਹਿਰੀ ਦੇ ਵਿੱਚ ਜੇ ਕੰਗ ਫਰਾ ਕੇ ਬੈਠਕਾਂ ਨਾ ਕਢਾਈਆਂ ਜਿਸ ਬੰਦੇ ਨੇ ਤੁਹਾਨੂੰ ਟੀਡੀਆਂ ਪਹਿਣਨੀਆਂ ਗਾਲਾਂ ਕਢੀਆਂ ਤੇ ਖੇੜਾ ਮੇਰਾ ਨਾਮ ਨਹੀਂ ਮੇਰੇ ਵੀਰੋ ਦਨੀਆਂ ਜ਼ਿਆਤੀਆਂ ਕੀਤੀਆਂ ਇਕੱਲੀ-ਇਕੱਲੀ ਦਾ ਹਿਸਾਬ ਹੋਵੇਗਾ ਜਿੰਨੇ ਥਾਣਿਆਂ ਦੇ ਨਾਮ ਤੇ ਪੈਸੇ ਖਾਦੇ ਟਕੜੋਂ ਇੱਕ ਮੇਰੇ ਕੋਲ ਪੂਰੀ ਲਿਸਟ ਆ ਕਿਹੜੇ ਕੇਸ ਵਿੱਚ 4 ਲੱਖ ਰੁਪਈਆ ਗਿਆ ਕਿਹੜੇ ਕੇਸ ਵਿੱਚ 2 ਲੱਖ ਪੁਲਿਸ ਦੇ ਧੱਲੇ ਬਣੇ ਹੋਏ ਨੇ ਇਹ ਕਿਹੜੇ ਨੰਬਰਦਾਰ ਚੋਂ ਕਿੰਨੇ ਪੈਸੇ ਲਏ ਕਿਹੜੇ ਨੰਬਰਦਾਰੀ ਵਾਸਤੇ ਕਿੰਨੇ ਸਾਰੀ ਲਿਸਟ ਹੈ ਮੇਰੇ ਕੋਲ ਇੱਕ-ਇੱਕ ਗੱਲ ਦਾ ਹਿਸਾਬ ਦੇਣਾ ਬਹੁਤ ਨਿਊ ਚੱਲ ਰਹੀ ਭਗਵਾਨ ਪ੍ਰਮਾਤਮਾ ਕੇਰ ਬਿਮਾਰ ਹੋ ਗਿਆ ਪੀੜੀਆਂ ਤੇ ਚੱਲ ਰਹੀ ਲਾਇਫ ਚਲੋ ਅੱਗੇ دارو مکڑیوں نہیں اور کچھ نہیں ਹੋਇਆ ਤਾਂ। ਤੋਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਐਦਾਂ ਹੀ ਰਹਿਣਾ। ਤੌਰ ਨਾ ਰਹਿਣਾ ਆਪਾਂ ਬਿਲਕੁਲ। ਕੋਈ ਸਰਕਾਰ ਸੁਪੂਰ ਕੋਈ ਪੁਲਿਸ ਕਲਾਸ ਆਪਾਂ ਨੂੰ ਡਰਾ ਤਮਕਾ ਨਹੀਂ ਸਕਦੇ। ਤੇ ਮੈਂ ਜਿੱਦਾਂ ਤੁਹਾਨੂੰ ਕਹਿੰਦਾ ਮੈਂ ਤੁਹਾਡੇ ਨਾਲ ਨਾ ਕਿਤੇ ਮਾੜਾ ਮੋਟਾ ਆਪਣੇ ਹਲਕੇ ਦੇ ਵਿੱਚ ਭੋਗ ਭਾਗ ਹੁੰਦੇ ਮੈਨੂੰ ਜਾਣਾ ਪੈਂਦਾ ਪਰ ਮੈਂ ਬੈਠਾ ਹਲੇ। ਅਗਲਾ ਜਿਹੜਾ ਵੀ ਤੁਸੀਂ ਪ੍ਰੋਗਰਾਮ ਲਿਕੋਗੇ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ। ਬੋਲੇ ਸੋਨ ਹੋ। 월의 소녀 홀! 와이구 지카 칼사와 와이구 지카